ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Canada ਦੇ ਇਮੀਗ੍ਰੇਸ਼ਨ ਵਿਭਾਗ Immigration Refugees and Citizenship Canada ਯਾਨੀ ਕਿ I R C C ਵੱਲੋਂ Express Entry ਤਹਿਤ ਸੱਦਿਆਂ ਦਾ ਇੱਕ ਹੋਰ ਦੌਰ ਜਾਰੀ ਕਰ ਦਿੱਤਾ ਗਿਆ ਹੈ। ਇਹ ਡਰਾਅ ਦੋ ਹਜ਼ਾਰ ਛੱਬੀ ਦੇ ਸ਼ੁਰੂ ਤੋਂ ਚੱਲ ਰਹੇ ਉਸ ਰੁਝਾਨ ਨੂੰ ਜਾਰੀ ਰੱਖਦਾ ਹੈ, ਜਿਸ ਦੇ ਵਿੱਚ Canada ਦੇ ਅੰਦਰ ਮਜ਼ਬੂਤ ਸੰਬੰਧਾਂ ਵਾਲੇ ਉਮੀਦਵਾਰਾਂ ਨੂੰ ਵਧੀਆ ਤਰਜੀਹ ਦਿੱਤੀ ਜਾ ਰਹੀ ਹੈ। I R C C ਦੇ ਵੱਲੋਂ ਇਸ ਤਾਜ਼ਾ ਡਰਾਅ ਦੇ ਵਿੱਚ ਚਾਰ ਸੌ ਤੇਈ ਉਮੀਦਵਾਰਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਯਾਨੀ ਕਿ I T ਜਾਰੀ ਕੀਤੇ ਗਏ ਨੇ। ਇਹਨਾਂ ਚੁਣੇ ਹੋਏ ਉਮੀਦਵਾਰਾਂ ਨੂੰ ਨਿਰਧਾਰਤ ਸਮਾਂ ਸੀਮਾ ਦੇ ਅੰਦਰ Canada ਦੀ ਸਥਾਈ ਨਿਵਾਸੀ ਸਟੇਟਸ ਦੇ ਲਈ ਆਪਣੀ ਪੂਰੀ ਅਰਜ਼ੀ ਜਮ੍ਹਾਂ ਕਰਵਾਉਣ ਦੇ ਲਈ ਰਸਮੀ ਸੱਦਾ ਭੇਜਿਆ ਗਿਆ। ਇਹ ਨਵੀਨਤਮ Express Entry ਡਰਾਅ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਯਾਨੀ ਕਿ P N P ਦੇ ਤਹਿਤ ਕਰਵਾਇਆ ਜਾ ਗਿਆ ਸੀ। ਇਸ ਪ੍ਰੋਗਰਾਮ ਦੇ ਜ਼ਰੀਏ Canada ਦੇ ਵੱਖ-ਵੱਖ ਸੂਬੇ ਅਤੇ ਪ੍ਰਦੇਸ਼ ਆਪਣੇ ਇਲਾਕੇ ਦੀਆਂ ਜ਼ਰੂਰਤਾਂ ਅਨੁਸਾਰ ਹੁਨਰਮੰਦ ਉਮੀਦਵਾਰਾਂ ਨੂੰ ਨਾਮਜ਼ਦ ਕਰਦੇ ਨੇ। ਆਮ ਤੌਰ ਤੇ ਨਾਮਜ਼ਦਗੀਆਂ ਸਥਾਨਕ ਰੁਜ਼ਗਾਰ ਦੀ ਮੰਗ ਅਤੇ ਆਰਥਿਕ ਲੋੜਾਂ ਦੇ ਆਧਾਰ ਤੇ ਹੁੰਦੀਆਂ ਨੇ। P N P ਨਾਮਜ਼ਦਗੀ Express Entry ਪ੍ਰਣਾਲੀ ਦੇ ਵਿੱਚ ਉਮੀਦਵਾਰ ਦੇ ਮੌਕੇ ਕਾਫੀ ਵਧਾ ਦਿੰਦੀ ਹੈ, ਕਿਉਂਕਿ ਇਸ ਦੇ ਨਾਲ ਉਮੀਦਵਾਰ ਦੇ ਕੰਪ੍ਰੈਸਿਵ ਰੈਂਕਿੰਗ ਸਿਸਟਮ ਯਾਨੀ ਕਿ C R S score ਦੇ ਵਿੱਚ ਵੱਡਾ ਉਛਾਲ ਆਉਂਦਾ ਹੈ। ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਲਈ ਦੋ ਮੁੱਖ ਸ਼ਰਤਾਂ ਲਾਜ਼ਮੀ ਨੇ। ਪਹਿਲਾ, ਉਮੀਦਵਾਰ ਦਾ ਘੱਟੋ-ਘੱਟ C R S score ਸੱਤ ਸੌ ਉਣੰਜਾ ਹੋਣਾ ਚਾਹੀਦਾ ਸੀ। ਦੂਜਾ, ਉਮੀਦਵਾਰ ਦਾ Express Entry ਪ੍ਰੋਫਾਈਲ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਰਾਤ ਸਾਢੇ ਦਸ ਵਜੇ ਤੋਂ ਪਹਿਲਾਂ ਬਣਾਇਆ ਹੋਇਆ ਹੋਣਾ ਲਾਜ਼ਮੀ ਸੀ। ਇਹ ਡਰਾਅ ਦੋ ਹਜ਼ਾਰ ਛੱਬੀ ਦਾ ਪੰਜਵਾਂ Express Entry ਡਰਾਅ ਸੀ। ਹੁਣ ਤੱਕ ਦੇ ਡਰਾਅ ਸਾਫ਼ ਤੌਰ ਤੇ ਦਰਸਾਉਂਦੇ ਨੇ ਕਿ Canada ਸਰਕਾਰ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦੇ ਰਹੀ ਹੈ ਜੋ ਪਹਿਲਾਂ ਹੀ Canada ਦੇ ਰੁਜ਼ਗਾਰ ਬਾਜ਼ਾਰ 'ਚ ਇਮੀਗ੍ਰੇਸ਼ਨ ਪ੍ਰਣਾਲੀ ਨਾਲ ਜੁੜੇ ਹੋਏ ਨੇ, ਖਾਸ ਕਰਕੇ ਉਹ ਜਿਨ੍ਹਾਂ ਦੇ ਕੋਲ ਸੂਬਾਈ ਨਾਮਜ਼ਦਗੀ ਜਾਂ ਕੈਨੇਡੀਅਨ ਕੰਮ ਦਾ ਤਜਰਬਾ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ I R C C ਦੇ ਮੁੱਖ ਤੌਰ ਉੱਤੇ ਦੋ ਸ਼੍ਰੇਣੀਆਂ ਹੇਠ Express Entry ਡਰਾਅ ਕਰਵਾ ਰਿਹਾ ਹੈ। ਪਹਿਲੀ ਸ਼੍ਰੇਣੀ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ C E C ਤੇ ਇਹ ਸ਼੍ਰੇਣੀ ਉਹਨਾਂ ਵਿਅਕਤੀਆਂ ਦੇ ਲਈ ਹੈ ਜੋ ਪਹਿਲਾਂ Canada ਵਿੱਚ ਕੰਮ ਕਰ ਚੁੱਕੇ ਨੇ ਅਤੇ ਯੋਗ ਕੈਨੇਡੀਅਨ ਵਰਕ ਐਕਸਪੀਰੀਅੰਸ ਰੱਖਦੇ ਨੇ। ਇਸ ਨੂੰ ਅਸਥਾਈ ਵਰਕਰ ਦੇ ਲਈ ਸਥਾਈ ਨਿਵਾਸ ਹਾਸਲ ਕਰਨ ਦਾ ਸਭ ਤੋਂ ਸਿੱਧਾ ਰਸਤਾ ਮੰਨਿਆ ਜਾਂਦਾ ਹੈ। ਦੂਜੀ ਸ਼੍ਰੇਣੀ ਹੈ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਯਾਨੀ ਕਿ P N P। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ I R C C ਦੇ ਵੱਲੋਂ ਚਾਰ Express Entry ਡਰਾਅ ਕਰਵਾਏ ਜਾ ਚੁੱਕੇ ਨੇ, ਦੋ C E C ਅਤੇ ਦੋ P N P ਸ਼੍ਰੇਣੀ ਹੇਠ। ਇਹਨਾਂ ਡਰਾਜ਼ ਰਾਹੀਂ ਹੁਣ ਤੱਕ ਕੁੱਲ ਉੱਨੀ ਹਜ਼ਾਰ ਚਾਰ ਸੌ ਅਠੱਤਰ I T A ਜਾਰੀ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚੋਂ ਚੌਦਾਂ ਹਜ਼ਾਰ I T A C E C ਰਾਹੀਂ, ਇੱਕ ਹਜ਼ਾਰ ਦੋ ਸੌ ਪਚਵੰਜਾ I T A P N P ਰਾਹੀਂ ਜਾਰੀ ਹੋਏ ਨੇ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਵੀ Canada ਸਰਕਾਰ ਇਸੇ ਤਰ੍ਹਾਂ Canada ਦੇ ਨਾਲ ਮਜ਼ਬੂਤ ਸੰਬੰਧ ਰੱਖਣ ਵਾਲੇ ਉਮੀਦਵਾਰਾਂ ਉੱਤੇ ਧਿਆਨ ਕੇਂਦਰਿਤ ਰੱਖ ਸਕਦੀ ਹੈ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Canada ਦੇ ਇਮੀਗ੍ਰੇਸ਼ਨ ਵਿਭਾਗ Immigration Refugees and Citizenship Canada ਯਾਨੀ ਕਿ I R C C ਵੱਲੋਂ Express Entry ਤਹਿਤ ਸੱਦਿਆਂ ਦਾ ਇੱਕ ਹੋਰ ਦੌਰ ਜਾਰੀ ਕਰ ਦਿੱਤਾ ਗਿਆ ਹੈ। ਇਹ ਡਰਾਅ ਦੋ ਹਜ਼ਾਰ ਛੱਬੀ ਦੇ ਸ਼ੁਰੂ ਤੋਂ ਚੱਲ ਰਹੇ ਉਸ ਰੁਝਾਨ ਨੂੰ ਜਾਰੀ ਰੱਖਦਾ ਹੈ, ਜਿਸ ਦੇ ਵਿੱਚ Canada ਦੇ ਅੰਦਰ ਮਜ਼ਬੂਤ ਸੰਬੰਧਾਂ ਵਾਲੇ ਉਮੀਦਵਾਰਾਂ ਨੂੰ ਵਧੀਆ ਤਰਜੀਹ ਦਿੱਤੀ ਜਾ ਰਹੀ ਹੈ। I R C C ਦੇ ਵੱਲੋਂ ਇਸ ਤਾਜ਼ਾ ਡਰਾਅ ਦੇ ਵਿੱਚ ਚਾਰ ਸੌ ਤੇਈ ਉਮੀਦਵਾਰਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਯਾਨੀ ਕਿ I T ਜਾਰੀ ਕੀਤੇ ਗਏ ਨੇ। ਇਹਨਾਂ ਚੁਣੇ ਹੋਏ ਉਮੀਦਵਾਰਾਂ ਨੂੰ ਨਿਰਧਾਰਤ ਸਮਾਂ ਸੀਮਾ ਦੇ ਅੰਦਰ Canada ਦੀ ਸਥਾਈ ਨਿਵਾਸੀ ਸਟੇਟਸ ਦੇ ਲਈ ਆਪਣੀ ਪੂਰੀ ਅਰਜ਼ੀ ਜਮ੍ਹਾਂ ਕਰਵਾਉਣ ਦੇ ਲਈ ਰਸਮੀ ਸੱਦਾ ਭੇਜਿਆ ਗਿਆ। ਇਹ ਨਵੀਨਤਮ Express Entry ਡਰਾਅ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਯਾਨੀ ਕਿ P N P ਦੇ ਤਹਿਤ ਕਰਵਾਇਆ ਜਾ ਗਿਆ ਸੀ। ਇਸ ਪ੍ਰੋਗਰਾਮ ਦੇ ਜ਼ਰੀਏ Canada ਦੇ ਵੱਖ-ਵੱਖ ਸੂਬੇ ਅਤੇ ਪ੍ਰਦੇਸ਼ ਆਪਣੇ ਇਲਾਕੇ ਦੀਆਂ ਜ਼ਰੂਰਤਾਂ ਅਨੁਸਾਰ ਹੁਨਰਮੰਦ ਉਮੀਦਵਾਰਾਂ ਨੂੰ ਨਾਮਜ਼ਦ ਕਰਦੇ ਨੇ। ਆਮ ਤੌਰ ਤੇ ਨਾਮਜ਼ਦਗੀਆਂ ਸਥਾਨਕ ਰੁਜ਼ਗਾਰ ਦੀ ਮੰਗ ਅਤੇ ਆਰਥਿਕ ਲੋੜਾਂ ਦੇ ਆਧਾਰ ਤੇ ਹੁੰਦੀਆਂ ਨੇ। P N P ਨਾਮਜ਼ਦਗੀ Express Entry ਪ੍ਰਣਾਲੀ ਦੇ ਵਿੱਚ ਉਮੀਦਵਾਰ ਦੇ ਮੌਕੇ ਕਾਫੀ ਵਧਾ ਦਿੰਦੀ ਹੈ, ਕਿਉਂਕਿ ਇਸ ਦੇ ਨਾਲ ਉਮੀਦਵਾਰ ਦੇ ਕੰਪਰੈਸਿਵ ਰੈਂਕਿੰਗ ਸਿਸਟਮ ਯਾਨੀ ਕਿ C R S score ਦੇ ਵਿੱਚ ਵੱਡਾ ਉਛਾਲ ਆਉਂਦਾ ਹੈ। ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਲਈ ਦੋ ਮੁੱਖ ਸ਼ਰਤਾਂ ਲਾਜ਼ਮੀ ਨੇ। ਪਹਿਲਾ, ਉਮੀਦਵਾਰ ਦਾ ਘੱਟੋ-ਘੱਟ C R S score ਸੱਤ ਸੌ ਉਣੰਜਾ ਹੋਣਾ ਚਾਹੀਦਾ ਸੀ। ਦੂਜਾ, ਉਮੀਦਵਾਰ ਦਾ Express Entry ਪ੍ਰੋਫਾਈਲ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਰਾਤ ਸਾਢੇ ਦਸ ਵਜੇ ਤੋਂ ਪਹਿਲਾਂ ਬਣਾਇਆ ਹੋਇਆ ਹੋਣਾ ਲਾਜ਼ਮੀ ਸੀ। ਇਹ ਡਰਾਅ ਦੋ ਹਜ਼ਾਰ ਛੱਬੀ ਦਾ ਪੰਜਵਾਂ Express Entry ਡਰਾਅ ਸੀ। ਹੁਣ ਤੱਕ ਦੇ ਡਰਾਅ ਸਾਫ਼ ਤੌਰ ਤੇ ਦਰਸਾਉਂਦੇ ਨੇ ਕਿ Canada ਸਰਕਾਰ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦੇ ਰਹੀ ਹੈ ਜੋ ਪਹਿਲਾਂ ਹੀ Canada ਦੇ ਰੁਜ਼ਗਾਰ ਬਾਜ਼ਾਰ 'ਚ ਇਮੀਗ੍ਰੇਸ਼ਨ ਪ੍ਰਣਾਲੀ ਨਾਲ ਜੁੜੇ ਹੋਏ ਨੇ, ਖਾਸ ਕਰਕੇ ਉਹ ਜਿਨ੍ਹਾਂ ਦੇ ਕੋਲ ਸੂਬਾਈ ਨਾਮਜ਼ਦਗੀ ਜਾਂ ਕੈਨੇਡੀਅਨ ਕੰਮ ਦਾ ਤਜਰਬਾ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ I R C C ਦੇ ਮੁੱਖ ਤੌਰ ਉੱਤੇ ਦੋ ਸ਼੍ਰੇਣੀਆਂ ਹੇਠ Express Entry ਡਰਾਅ ਕਰਵਾ ਰਿਹਾ ਹੈ। ਪਹਿਲੀ ਸ਼੍ਰੇਣੀ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ C E C, ਤੇ ਇਹ ਸ਼੍ਰੇਣੀ ਉਹਨਾਂ ਵਿਅਕਤੀਆਂ ਦੇ ਲਈ ਹੈ ਜੋ ਪਹਿਲਾਂ Canada ਵਿੱਚ ਕੰਮ ਕਰ ਚੁੱਕੇ ਨੇ ਅਤੇ ਯੋਗ ਕੈਨੇਡੀਅਨ ਵਰਕ ਐਕਸਪੀਰੀਅੰਸ ਰੱਖਦੇ ਨੇ। ਇਸ ਨੂੰ ਅਸਥਾਈ ਵਰਕਰ ਦੇ ਲਈ ਸਥਾਈ ਨਿਵਾਸ ਹਾਸਲ ਕਰਨ ਦਾ ਸਭ ਤੋਂ ਸਿੱਧਾ ਰਸਤਾ ਮੰਨਿਆ ਜਾਂਦਾ ਹੈ। ਦੂਜੀ ਸ਼੍ਰੇਣੀ ਹੈ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਯਾਨੀ ਕਿ P N P। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ I R C C ਦੇ ਵੱਲੋਂ ਚਾਰ Express Entry ਡਰਾਅ ਕਰਵਾਏ ਜਾ ਚੁੱਕੇ ਨੇ, ਦੋ C E C ਅਤੇ ਦੋ P N P ਸ਼੍ਰੇਣੀ ਹੇਠ। ਇਹਨਾਂ ਡਰਾਜ਼ ਰਾਹੀਂ ਹੁਣ ਤੱਕ ਕੁੱਲ ਉੱਨੀ ਹਜ਼ਾਰ ਚਾਰ ਸੌ ਅਠੱਤਰ I T A ਜਾਰੀ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚੋਂ ਚੌਦਾਂ ਹਜ਼ਾਰ I T A C E C ਰਾਹੀਂ, ਇੱਕ ਹਜ਼ਾਰ ਦੋ ਸੌ ਪਚਵੰਜਾ I T A P N P ਰਾਹੀਂ ਜਾਰੀ ਹੋਏ ਨੇ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਵੀ Canada ਸਰਕਾਰ ਇਸੇ ਤਰ੍ਹਾਂ Canada ਦੇ ਨਾਲ ਮਜ਼ਬੂਤ ਸੰਬੰਧ ਰੱਖਣ ਵਾਲੇ ਉਮੀਦਵਾਰਾਂ ਉੱਤੇ ਧਿਆਨ ਕੇਂਦਰਿਤ ਰੱਖ ਸਕਦੀ ਹੈ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Canada ਦੇ ਇਮੀਗ੍ਰੇਸ਼ਨ ਵਿਭਾਗ Immigration Refugees and Citizenship Canada ਯਾਨੀ ਕਿ I R C C ਵੱਲੋਂ Express Entry ਤਹਿਤ ਸੱਦਿਆਂ ਦਾ ਇੱਕ ਹੋਰ ਦੌਰ ਜਾਰੀ ਕਰ ਦਿੱਤਾ ਗਿਆ ਹੈ। ਇਹ ਡਰਾਅ ਦੋ ਹਜ਼ਾਰ ਛੱਬੀ ਦੇ ਸ਼ੁਰੂ ਤੋਂ ਚੱਲ ਰਹੇ ਉਸ ਰੁਝਾਨ ਨੂੰ ਜਾਰੀ ਰੱਖਦਾ ਹੈ, ਜਿਸ ਦੇ ਵਿੱਚ Canada ਦੇ ਅੰਦਰ ਮਜ਼ਬੂਤ ਸੰਬੰਧਾਂ ਵਾਲੇ ਉਮੀਦਵਾਰਾਂ ਨੂੰ ਵਧੀਆ ਤਰਜੀਹ ਦਿੱਤੀ ਜਾ ਰਹੀ ਹੈ। I R C C ਦੇ ਵੱਲੋਂ ਇਸ ਤਾਜ਼ਾ ਡਰਾਅ ਦੇ ਵਿੱਚ ਚਾਰ ਸੌ ਤੇਈ ਉਮੀਦਵਾਰਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਯਾਨੀ ਕਿ I T ਜਾਰੀ ਕੀਤੇ ਗਏ ਨੇ। ਇਹਨਾਂ ਚੁਣੇ ਹੋਏ ਉਮੀਦਵਾਰਾਂ ਨੂੰ ਨਿਰਧਾਰਤ ਸਮਾਂ ਸੀਮਾ ਦੇ ਅੰਦਰ Canada ਦੀ ਸਥਾਈ ਨਿਵਾਸੀ ਸਟੇਟਸ ਦੇ ਲਈ ਆਪਣੀ ਪੂਰੀ ਅਰਜ਼ੀ ਜਮ੍ਹਾਂ ਕਰਵਾਉਣ ਦੇ ਲਈ ਰਸਮੀ ਸੱਦਾ ਭੇਜਿਆ ਗਿਆ। ਇਹ ਨਵੀਨਤਮ Express Entry ਡਰਾਅ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਯਾਨੀ ਕਿ P N P ਦੇ ਤਹਿਤ ਕਰਵਾਇਆ ਜਾ ਗਿਆ ਸੀ।
ਇਸ ਪ੍ਰੋਗਰਾਮ ਦੇ ਜ਼ਰੀਏ Canada ਦੇ ਵੱਖ-ਵੱਖ ਸੂਬੇ ਅਤੇ ਪ੍ਰਦੇਸ਼ ਆਪਣੇ ਇਲਾਕੇ ਦੀਆਂ ਜ਼ਰੂਰਤਾਂ ਅਨੁਸਾਰ ਹੁਨਰਮੰਦ ਉਮੀਦਵਾਰਾਂ ਨੂੰ ਨਾਮਜ਼ਦ ਕਰਦੇ ਨੇ। ਆਮ ਤੌਰ ਤੇ ਨਾਮਜ਼ਦਗੀਆਂ ਸਥਾਨਕ ਰੁਜ਼ਗਾਰ ਦੀ ਮੰਗ ਅਤੇ ਆਰਥਿਕ ਲੋੜਾਂ ਦੇ ਆਧਾਰ ਤੇ ਹੁੰਦੀਆਂ ਨੇ। ਪੀਐਨਪੀ ਨਾਮਜ਼ਦਗੀ ਐਕਸਪ੍ਰੈਸ ਐਂਟਰੀ ਪ੍ਰਣਾਲੀ ਦੇ ਵਿੱਚ ਉਮੀਦਵਾਰ ਦੇ ਮੌਕੇ ਕਾਫੀ ਵਧਾ ਦਿੰਦੀ ਹੈ, ਕਿਉਂਕਿ ਇਸ ਦੇ ਨਾਲ ਉਮੀਦਵਾਰ ਦੇ ਕੰਪ੍ਰੈਸਿਵ ਰੈਂਕਿੰਗ ਸਿਸਟਮ ਯਾਨੀ ਕਿ ਸੀਆਰਐਸ ਸਕੋਰ ਦੇ ਵਿੱਚ ਵੱਡਾ ਉਛਾਲ ਆਉਂਦਾ ਹੈ। ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਲਈ ਦੋ ਮੁੱਖ ਸ਼ਰਤਾਂ ਲਾਜ਼ਮੀ ਨੇ। ਪਹਿਲਾ, ਉਮੀਦਵਾਰ ਦਾ ਘੱਟੋ ਘੱਟ ਸੀਆਰਐਸ ਸਕੋਰ ਸੱਤ ਸੌ ਉਣੰਜਾ ਹੋਣਾ ਚਾਹੀਦਾ ਸੀ। ਦੂਜਾ, ਉਮੀਦਵਾਰ ਦਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਰਾਤ ਸਾਢੇ ਦਸ ਵਜੇ ਤੋਂ ਪਹਿਲਾਂ ਬਣਾਇਆ ਹੋਇਆ ਹੋਣਾ ਲਾਜ਼ਮੀ ਸੀ। ਇਹ ਡਰਾਅ ਦੋ ਹਜ਼ਾਰ ਛੱਬੀ ਦਾ ਪੰਜਵਾਂ ਐਕਸਪ੍ਰੈਸ ਐਂਟਰੀ ਡਰਾਅ ਸੀ। ਹੁਣ ਤੱਕ ਦੇ ਡਰਾਅ ਸਾਫ਼ ਤੌਰ ਤੇ ਦਰਸਾਉਂਦੇ ਨੇ ਕਿ Canada ਸਰਕਾਰ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦੇ ਰਹੀ ਹੈ ਜੋ ਪਹਿਲਾਂ ਹੀ Canada ਦੇ ਰੁਜ਼ਗਾਰ ਬਾਜ਼ਾਰ 'ਚ ਇਮੀਗ੍ਰੇਸ਼ਨ ਪ੍ਰਣਾਲੀ ਨਾਲ ਜੁੜੇ ਹੋਏ ਨੇ, ਖਾਸ ਕਰਕੇ ਉਹ ਜਿਨ੍ਹਾਂ ਦੇ ਕੋਲ ਸੂਬਾਈ ਨਾਮਜ਼ਦਗੀ ਜਾਂ ਕੈਨੇਡੀਅਨ ਕੰਮ ਦਾ ਤਜਰਬਾ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ ਆਈਆਰਸੀਸੀ ਦੇ ਮੁੱਖ ਤੌਰ ਉੱਤੇ ਦੋ ਸ਼੍ਰੇਣੀਆਂ ਹੇਠ ਐਕਸਪ੍ਰੈਸ ਐਂਟਰੀ ਡਰਾਅ ਕਰਵਾ ਰਿਹਾ ਹੈ। ਪਹਿਲੀ ਸ਼੍ਰੇਣੀ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ ਸੀ ਈ ਸੀ, ਤੇ ਇਹ ਸ਼੍ਰੇਣੀ ਉਹਨਾਂ ਵਿਅਕਤੀਆਂ ਦੇ ਲਈ ਹੈ ਜੋ ਪਹਿਲਾਂ Canada ਵਿੱਚ ਕੰਮ ਕਰ ਚੁੱਕੇ ਨੇ ਅਤੇ ਯੋਗ ਕੈਨੇਡੀਅਨ ਵਰਕ ਐਕਸਪੀਰੀਅੰਸ ਰੱਖਦੇ ਨੇ। ਇਸ ਨੂੰ ਅਸਥਾਈ ਵਰਕਰ ਦੇ ਲਈ ਸਥਾਈ ਨਿਵਾਸ ਹਾਸਲ ਕਰਨ ਦਾ ਸਭ ਤੋਂ ਸਿੱਧਾ ਰਸਤਾ ਮੰਨਿਆ ਜਾਂਦਾ ਹੈ। ਦੂਜੀ ਸ਼੍ਰੇਣੀ ਹੈ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਯਾਨੀ ਕਿ ਪੀ ਐਨ ਪੀ। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ ਆਈਆਰਸੀਸੀ ਦੇ ਵੱਲੋਂ ਚਾਰ ਐਕਸਪ੍ਰੈਸ ਐਂਟਰੀ ਡਰਾ ਕਰਵਾਏ ਜਾ ਚੁੱਕੇ ਨੇ, ਦੋ ਸੀਈਸੀ ਅਤੇ ਦੋ ਪੀਐਨਪੀ ਸ਼੍ਰੇਣੀ ਹੇਠ। ਇਹਨਾਂ ਡਰਾਜ਼ ਰਾਹੀਂ ਹੁਣ ਤੱਕ ਕੁੱਲ ਉੱਨੀ ਹਜ਼ਾਰ ਚਾਰ ਸੌ ਅਠੱਤਰ ਆਈਟੀਏ ਜਾਰੀ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚੋਂ ਚੌਦਾਂ ਹਜ਼ਾਰ ਆਈਟੀਏ ਸੀਈਸੀ ਰਾਹੀਂ, ਇੱਕ ਹਜ਼ਾਰ ਦੋ ਸੌ ਪਚਵੰਜਾ ਆਈਟੀਏ ਪੀਐਨਪੀ ਰਾਹੀਂ ਜਾਰੀ ਹੋਏ ਨੇ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਵੀ Canada ਸਰਕਾਰ ਇਸੇ ਤਰ੍ਹਾਂ Canada ਦੇ ਨਾਲ ਮਜ਼ਬੂਤ ਸੰਬੰਧ ਰੱਖਣ ਵਾਲੇ ਉਮੀਦਵਾਰਾਂ ਉੱਤੇ ਧਿਆਨ ਕੇਂਦਰਿਤ ਰੱਖ ਸਕਦੀ ਹੈ।